ਤੇ ਬੀਚ ਤੋਂ ਪਹਿਲਾਂ ਤੁਹਾਨੂੰ ਇੱਦਾਂ ਰੈਸਟੋਰੈਂਟ ਮਿਲਣਗੇ, ਜਿੱਥੋਂ ਤੁਸੀਂ ਬੈਠ ਕੇ ਕੁਝ ਖਾ ਸਕਦੇ ਹੋ। ਪਤਾ ਨਹੀਂ ਹੁਣ ਇਹਨਾਂ ਦਾ ਖਾਣਾ ਪਾਣਾ ਕੀ ਹੈ, ਰੋਟੀਆਂ ਤੇ ਨਹੀਂ ਚੱਲਦੀ, ਨਾ ਹੀ ਦਾਲ ਚੱਲਦੀ ਇੱਥੇ। ਤੇ ਅਸੀਂ ਆਪਣਾ ਬੀਚ ਤੇ ਜਾ ਕੇ ਟਾਈਮ ਸਪੈਂਡ ਕਰਨ ਲਈ ਆਪਣਾ ਸਮਾਨ ਲੈ ਲਿਆ ਥੋੜ੍ਹਾ ਬਹੁਤਾ, ਤੇ ਚੱਲਦੇ ਆਂ। ਪੁਲਿਸ ਵੀ ਨਾਲ ਹੀ, ਲੇਡੀਜ਼ ਪੁਲਿਸ, ਪੁਲਿਸ ਦੀ ਗੱਡੀਆਂ ਦੇਖ ਲਓ ਅਬੂ ਧਾਬੀ ਦੀਆਂ, ਕਿਆ ਬਾਤਾਂ ਇਮਾਰਤਾਂ। ਆ ਜਾਓ ਜੀ। ਅਬੂ ਧਾਬੀ ਵੀ ਦੁਬਈ ਨਾਲੋਂ ਘੱਟ ਨਹੀਂ ਆ ਇਮਾਰਤਾਂ ਦੇ ਵਿੱਚੋਂ। ਇੱਥੇ ਬਹੁਤ ਬਹੁਤ ਤਗੜੀਆਂ ਇਮਾਰਤਾਂ ਬਣੀਆਂ ਨੇ, ਦੋਵੇਂ ਕੰਮ ਸੇਮ ਹੀ ਚੱਲਣ ਡਏ ਅਬੂ ਧਾਬੀ ਤੇ ਦੁਬਈ ਦਾ ਵੀ। ਥੱਲੇ ਇਸ ਤਰ੍ਹਾਂ ਦੇ ਮਾਲ ਆ ਤੇ ਉੱਪਰ ਤਾਂਹ ਬਿਲਡਿੰਗਾਂ, ਪਤਾ ਨਹੀਂ ਕਿੰਨੀ ਕਿੰਨੀ ਮੰਜ਼ਿਲ। ਤੇ ਅਸੀਂ ਜਾਣਾ ਵਾ ਉਸ ਤਰਫ ਬੀਚ ਦੇ ਉੱਪਰ। ਦੇਖਦੇ ਆਂ ਇਸ ਟਾਈਮ ਉੱਥੇ ਕੀ ਰੌਣਕ ਹੁੰਦੀ ਆ ਕਿ ਨਹੀਂ ਹੁੰਦੀ, ਕਿਉਂਕਿ ਟਾਈਮ ਥੋੜ੍ਹਾ ਸਾਨੂੰ ਜ਼ਿਆਦਾ ਹੋ ਗਿਆ, ਲੇਟ ਹੋ ਗਏ ਆਂ। ਹਾਂਜੀ। ਨਹੀਂ, ਨਹੀਂ, ਮੈਨੂੰ ਫੜਾ ਦੇ, ਫੜਿਆ ਰਹਿਣ ਦੇ। ਤਾਜ ਦੇਖੀਂ, ਤਾਜ ਪੂਰੀ ਮਸਤੀ ਕਰਨ ਡਿਆ, ਦੇਖੋ ਧਿਆਨ ਨਾਲ। ਓਏ, ਉੱਥੇ ਚੱਲੀਏ, ਫਿਰ ਬੰਦ ਹੋ ਜਾਣਾ ਈ। ਤੇ ਅਸੀਂ ਜਾਣਾ ਵਾ ਦੂਸਰੀ ਸਾਈਡ ਤੇ। ਅਜੇ ਉਹ ਦੇਖੋ ਲਾਲ ਹੱਥ ਖਿਲਾਰਿਆ ਉਹਨੇ ਕਿ ਰੁਕ ਜਾਓ, ਅਸੀਂ ਖਲੋਤੇ ਪਏ ਆਂ। ਤੇ ਰੋਡ ਕ੍ਰੋਸ ਕਰਕੇ ਅਸੀਂ ਸਿੱਧਾ ਕੋਰਨਿਸ਼ ਤੇ ਜਾਣਾ, ਉੱਥੇ ਕੋਰਨਿਸ਼ ਤੇ ਪਹੁੰਚ ਜਾਣਾ। ਚਲੋ, ਚਲੋ ਹੁਣ। ਜਿਸ ਤਰ੍ਹਾਂ ਵੀ ਗ੍ਰੀਨ ਹੁੰਦਾ ਤਾਂ ਉਸੇ ਟਾਈਮ ਤੁਸੀਂ ਰੋਡ ਕ੍ਰੋਸ ਕਰ ਸਕਦੇ ਹੋ। ਤੇ ਅਸੀਂ ਉਹ ਰੋਡ ਕ੍ਰੋਸ ਕਰਕੇ ਆ ਗਏ ਆਂ ਬੀਚ ਵਾਲੇ ਪਾਸੇ, ਤੇ ਤੁਸੀਂ ਆਹ ਦੇਖ ਸਕਦੇ ਹੋ ਬੀਚ ਦੇ ਨਾਲ ਨਾਲ ਬਿਲਡਿੰਗਾਂ। ਤੇ ਇੱਥੋਂ ਦਾ ਬੀਚ ਜਿਹੜਾ ਐਡਾ ਗਿਆ ਸੇਮ ਦੁਬਈ ਦੇ ਵਾਂਗੂ ਨਹੀਂ ਆ। ਦੁਬਈ 'ਚ ਤੇ ਪਾਣੀ ਦੀਆਂ ਬਹੁਤ ਛੱਲਾਂ ਬਹੁਤ ਤੇਜ਼ ਆਉਂਦੀਆਂ ਜਾਣੀ। ਇਹ ਛੋਟਾ ਜਿਹਾ, ਸਾਹਮਣੇ ਫੇਰ ਆ ਜਾਂਦੀ ਆ ਜ਼ਮੀਨ, ਟਾਪੂ, ਦੇਖ ਸਕਦੇ ਹੋ। ਇਹ ਉਸ ਤਰਫ ਜਿੱਧਰੋਂ ਵੱਡੀ ਜਿਹੀ ਬਿਲਡਿੰਗ ਹੈ ਨਾ, ਉਹਦੇ ਤੱਕ ਆ ਇੱਦਾਂ ਹੀ। ਇਸ ਟਾਈਮ ਆਓਗੇ ਤੇ ਤੁਹਾਨੂੰ ਇੱਦਾਂ ਦਾ ਨਜ਼ਾਰਾ ਦਿਖੂਗਾ ਬੀਚ ਦੇ ਉੱਪਰ। ਉੱਤੋਂ ਇੱਕ ਦੋ ਬੋਟ ਜਾਂਦੀ ਪਈ ਆ, ਇੱਕ ਦੋ ਛੋਟੀ ਵੱਡੀ ਬੋਟ ਆ। ਇਸ ਤਰਫ ਤੁਹਾਨੂੰ ਖਾਣ ਪੀਣ ਲਈ ਵੀ ਮਿਲ ਜੂਗਾ, ਪਰ ਜੇ ਇਸ ਤੋਂ ਵੀ ਥੋੜ੍ਹਾ ਲੇਟ ਆਓਗੇ 8-9 ਵਜੇ ਤੱਕ, ਫਿਰ ਤਾਂ ਕੁਛ ਨਹੀਂ ਬੀਚ ਤੇ ਲੱਭਣਾ। ਤੇ ਬੈਕ ਸਾਈਡ ਦਾ ਬਿਲਡਿੰਗ ਦਾ ਵਿਊ ਤੁਸੀਂ ਦੇਖ ਸਕਦੇ ਹੋ, ਦੇਖੋ।
ਇਸ ਤਰ੍ਹਾਂ ਦਾ ਵਾ ਅਬੂ ਧਾਬੀ ਦਾ ਕਾਰਨਿਸ਼, ਤਾਂ ਜੋ ਤੁਹਾਨੂੰ ਹੁਣ ਤੇ ਵਿਖਾਉਣ ਡਏ ਆ। ਤੇ ਚੰਗਾ ਲੱਗੂਗਾ ਤੇ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਕਰਿਓ ਤੇ ਇੱਕ ਵਾਰੀ ਜ਼ਰੂਰ ਤੁਸੀਂ ਵੀ ਆਓ ਦੁਬਈ ਤੇ ਘੁੰਮੋ ਫਿਰੋ।